ਸਤਿਗੁਰੂ ਨਾਨਕ ਦੇਵ ਜੀ ਦੀ ਕਿਰਪਾ ਸਦਕਾ ਮੇਰੇ ਘਰਦਿਆਂ ਨੇ ਇੱਕ ਬਜ਼ੁਰਗ ਮਾਤਾ ਜੀ ਦੀਆਂ ਦੋ ਮੱਝਾਂ ਨੂੰ ਪੱਠੇ ਪਾਉਣ ਵਾਸਤੇ ਨੌਕਰ ਰਖਾ ਦਿੱਤਾ। ਮੈਂ ਮਾਤਾ ਜੀ ਦੀ ਜ਼ਮੀਨ ਵਿੱਚੋਂ ਅੱਧ 'ਤੇ ਬਿਜਾਏ ਹੋਏ ਪੱਠੇ ਵੱਢ ਕੇ ਘਰ ਲੈ ਆਉਣੇ, ਕੁਤਰ ਕੇ ਮੱਝਾਂ ਨੂੰ ਪਾ ਦੇਣੇ। ਬਸ ਇਹੋ ਕੰਮ ਸੀ ਮੇਰਾ ਰੋਜ਼ ਦਾ। ਪਹਿਲੇ ਦਿਨ ਹੀ ਇਸ ਕੰਮ 'ਤੇ ਗਿਆ ਤਾਂ ਮੇਰੀ ਜਨਨੀ ਮਾਤਾ ਦੁਪਹਿਰ ਨੂੰ ਮੈਨੂੰ ਦੇਖਣ ਚਲੇ ਗਈ। ਜਾਂਦੀ ਨੂੰ ਮੈਂ ਖੀਰ ਕੜਾਹ ਖਾ ਰਿਹਾ ਸੀ। ਜਨਨੀ ਮਾਤਾ ਨੇ ਪੁੱਛਿਆ, ਅੱਜ ਕਿਹੜੀ ਖੁਸ਼ੀ ਵਿੱਚ ਖੀਰ ਕੜਾਹ ਬਣਿਆ? ਬਜ਼ੁਰਗ ਮਾਤਾ ਨੇ ਕਿਹਾ, ਅੱਜ ਮੱਸਿਆ ਹੈ, ਇਸ ਖੁਸ਼ੀ ਵਿੱਚ ਖੀਰ ਕੜਾਹ ਬਣਿਆ। ਜਨਨੀ ਮਾਤਾ ਨੇ ਮੈਨੂੰ ਆਖਿਆ, ਤੈਨੂੰ ਪਹਿਲੇ ਦਿਨ ਹੀ ਖੀਰ ਕੜਾਹ ਮਿਲਿਆ ਹੈ, ਮਾਤਾ ਜੀ ਦੇ ਕਹਿਣੇ ਕਾਰ ਰਹੀਂ ਤਾਂ ਤੈਨੂੰ ਰੋਜ਼ ਹੀ ਖੀਰ ਕੜਾਹ ਦੇ ਮੌਕੇ ਮਿਲਿਆ ਕਰਨਗੇ। ਸ਼ਾਇਦ ਇਸੇ ਅਸ਼ੀਰਵਾਦ ਸਦਕਾ ਹੀ ਗੁਰੂ ਘਰ ਦੀ ਸੰਭਾਲ ਸੇਵਾ ਮਿਲੀ ਹੋਵੇ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਸਦਕਾ ਅਤੇ ਜਨਨੀ ਮਾਤਾ ਅਤੇ ਬਜ਼ੁਰਗ ਮਾਤਾ ਜੀ ਦੀਆਂ ਅਸ਼ੀਰਵਾਦਾਂ ਸਦਕਾ ਹੀ ਸ਼ਾਇਦ ਮੈਨੂੰ ਗੁਰੂ ਘਰ ਦੀ ਸੇਵਾ ਸੰਭਾਲ, ਭਾਵ ਗੁਰਦੁਆਰਾ ਸਾਹਿਬ ਜੀ ਦੇ ਗ੍ਰੰਥੀ ਦੀ ਸੇਵਾ ਪ੍ਰਾਪਤ ਹੋਈ ਹੋਵੇ। ਸੂਰਜ ਅਜੇ ਛਿਪਿਆ ਨਹੀਂ ਸੀ ਕਿ ਬਜ਼ੁਰਗ ਮਾਤਾ ਜੀ ਨੇ ਕਿਹਾ, ਅੱਜ ਦਾ ਕੰਮ ਮੁੱਕ ਗਿਆ ਹੈ, ਤੂੰ ਹੱਥ ਮੂੰਹ ਧੋ ਕੇ ਚੌਂਕੜੀ ਮਾਰ ਕੇ ਬੈਠ ਜਾ। ਬੈਠਣ ਵਾਸਤੇ ਮਾਤਾ ਜੀ ਨੇ ਕਣਕ ਪਾਉਣ ਵਾਲੀ ਖਾਲੀ ਬੋਰੀ ਵਿਛਾ ਦਿੱਤੀ ਤੇ ਮੈਂ ਉਸ 'ਤੇ ਬੈਠ ਗਿਆ, ਕਿਉਂਕਿ ਉਸ ਜ਼ਮਾਨੇ ਵਿੱਚ ਬੈਠਣ ਦੇ ਅੱਜ ਵਰਗੇ ਸਾਧਨ ਨਹੀਂ ਹੁੰਦੇ ਸੀ। ਚੌਂਕੜੀ ਮਾਰ ਕੇ ਮੈਂ ਬੈਠ ਗਿਆ। ਮਾਤਾ ਜੀ ਨੇ ਪੰਜ ਗ੍ਰੰਥੀ ਪੜ੍ਹਾਉਂਦਿਆਂ ਸ੍ਰੀ ਜਪੁਜੀ ਸਾਹਿਬ ਜੀ ਦਾ ਪਾਠ ਮੈਨੂੰ ਕੱਢ ਕੇ ਦਿੱਤਾ ਤੇ ਕਿਹਾ, ਮੂਲ ਮੰਤਰ ਦਾ ਪਾਠ ਮੈਂ ਮੋਹਰੇ ਮੋਹਰੇ ਪੰਜ ਵਾਰੀ ਕਰਦੀ ਹਾਂ ਤੇ ਤੂੰ ਮਗਰ ਮਗਰ ਕਰਦਾ ਆ। ਮਾਤਾ ਜੀ ਦੇ ਕਹਿਣ ਅਨੁਸਾਰ ਮੈਂ ਅਜਿਹਾ ਹੀ ਕੀਤਾ। ਸਭ ਤੋਂ ਪਹਿਲੇ ਬਜ਼ੁਰਗ ਮਾਤਾ ਜੀ ਨੇ ਮੈਨੂੰ ਕਿਹਾ, ਬੋਲ ਮੇਰੇ ਮਗਰ ਮਗਰ, ਇੱਕ ਓੰਕਾਰ ਸਤਿਨਾਮ। ਮੈਂ ਵੀ ਕਿਹਾ, ਇੱਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ। ਮੈਂ ਵੀ ਕਿਹਾ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮੈਂ ਵੀ ਕਿਹਾ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ। ਮੈਂ ਵੀ ਕਿਹਾ, ਜਪ ਆਦਿ ਸੱਚ ਜੁਗਾਦਿ ਸੱਚ, ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਮੈਂ ਵੀ ਕਿਹਾ, ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਮਾਤਾ ਜੀ ਨੇ ਇਸ ਪ੍ਰਕਾਰ ਪੰਜ ਵਾਰ ਮੂਲ ਮੰਤਰ ਉਚਾਰਨ ਕੀਤਾ ਤੇ ਮੈਂ ਵੀ ਮਗਰ ਮਗਰ ਉਚਾਰਨ ਕੀਤਾ।
ਸ੍ਰੀ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਸਦਕਾ ਇਸ ਤੋਂ ਅੱਗੇ ਮਾਤਾ ਜੀ ਨੇ ਮੈਨੂੰ ਕਿਹਾ, ਹੁਣ ਤੂੰ ਪੰਜ ਗ੍ਰੰਥੀ ਆਪ ਪੜ੍ਹ। ਮੈਂ ਕਿਹਾ, ਮਾਤਾ ਜੀ, ਮੈਨੂੰ ਪੜ੍ਹਨਾ ਨਹੀਂ ਆਉਂਦਾ। ਮਾਤਾ ਜੀ ਨੇ ਕਿਹਾ, ਪੜ੍ਹਨਾ ਸਿੱਖ ਲਾ। ਉਦੋਂ ਪੰਜ ਪੈਸੇ ਦਾ ਬਾਲ ਉਪਦੇਸ਼ ਕਾਇਦਾ ਆਉਂਦਾ ਸੀ। ਮੈਂ ਖਰੀਦ ਲਿਆ, ਮਰੋੜ ਮਰਾੜ ਕੇ ਜੇਬੀ ਵਿੱਚ ਪਾ ਲਿਆ। ਖੂਹ ਤੋਂ ਪੱਠੇ ਲੈਣ ਜਾਂਦੇ ਜਾਂਦੇ ਨੂੰ ਰਸਤੇ ਵਿੱਚ ਜਿਹੜਾ ਮਿਲਿਆ, ਉਸ ਨੂੰ ਪੁੱਛਿਆ, ਆਹ ਕਿਹੜਾ ਅੱਖਰ ਹੈ? ਜੇ ਉਸ ਨੂੰ ਪਤਾ ਹੁੰਦਾ ਤੇ ਉਹ ਦੱਸ ਦਿੰਦਾ, ਜੇ ਨਾ ਪਤਾ ਹੁੰਦਾ ਤੇ ਕਹਿ ਦਿੰਦਾ, ਮੈਨੂੰ ਨਹੀਂ ਪਤਾ, ਕਿਉਂਕਿ ਉਸ ਜ਼ਮਾਨੇ ਦੇ ਲੋਕ ਬਹੁਤ ਹੀ ਘੱਟ ਪੜ੍ਹੇ ਸੀ। ਘੱਟ ਤੋਂ ਘੱਟ ਪਚਾਨਵੇਂ ਪਰਸੈਂਟ ਲੋਕ ਅਨਪੜ੍ਹ ਸੀ। ਡੇਢ ਕੁ ਕਿਲੋਮੀਟਰ ਦੀ ਦੂਰੀ 'ਤੇ ਮਾਤਾ ਜੀ ਦਾ ਖੂਹ ਸੀ। ਮੈਂ ਤਿੰਨ ਚਾਰ ਗੇੜੇ ਪੱਠਿਆਂ ਦੇ ਲੈਣ ਆਉਂਦਾ ਜਾਂਦਾ ਸੀ ਅਤੇ ਆਉਂਦਾ ਜਾਂਦਾ ਮੈਂ ਪੁੱਛੇ ਅੱਖਰਾਂ ਨੂੰ ਯਾਦ ਕਰਦਾ ਰਹਿੰਦਾ ਸੀ। ਉਦੋਂ ਲੋਕ ਪੈਦਲ ਹੀ ਆਉਂਦੇ ਜਾਂਦੇ ਸੀ। ਸਾਈਕਲ ਥੋੜ੍ਹਿਆਂ ਕੋਲ ਸੀ, ਸਕੂਟਰ ਅਜੇ ਆਏ ਨਹੀਂ ਸੀ, ਮੋਟਰਸਾਈਕਲ ਵੀ ਨਹੀਂ ਆਏ ਸੀ। ਬਹੁਤੇ ਲੋਕ ਅਨਪੜ੍ਹ ਹੋਣ ਕਰਕੇ ਮਾਤਾ ਜੀ ਵੀ ਪੜ੍ਹੇ ਨਹੀਂ ਸੀ। ਮਾਤਾ ਜੀ ਨੇ ਪੰਜ ਗ੍ਰੰਥੀ ਦੀਆਂ ਸਾਰੀਆਂ ਬਾਣੀਆਂ ਅਤੇ ਧਾਰਨਾ ਵਾਲੇ ਅਨੇਕਾਂ ਸ਼ਬਦ ਮੂੰਹ ਜ਼ਬਾਨੀ ਯਾਦ ਕੀਤੇ ਹੋਏ ਸੀ, ਜੋ ਜਦੋਂ ਉਹ ਇਹਨਾਂ ਸ਼ਬਦਾਂ ਨੂੰ ਗਾਉਂਦੀ ਧਾਰਨਾ ਵਾਲਿਆਂ ਨੂੰ, ਅਤੇ ਮੈਂ ਵੀ ਉਸ ਦੇ ਨਾਲ ਧਾਰਨਾ ਵਾਲੇ ਸ਼ਬਦ ਗਾਉਂਦਾ ਅਤੇ ਅਨੇਕਾਂ ਸ਼ਬਦ ਧਾਰਨਾ ਵਾਲੇ ਮੈਂ ਯਾਦ ਕਰ ਲਏ ਸੀ। ਸੰਤਾਂ, ਭਗਤਾਂ, ਗੁਰੂਆਂ ਦੇ ਜੀਵਨ ਸੰਬੰਧੀ ਸਾਖੀਆਂ ਬਾਰੇ ਮਾਤਾ ਜੀ ਨੂੰ ਬਹੁਤ ਜਾਣਕਾਰੀ ਸੀ। ਇਸੇ ਕਰਕੇ ਮਾਤਾ ਜੀ ਸਦਾ ਹੀ ਭਜਨ ਬੰਦਗੀ ਵਿੱਚ ਲੱਗੇ ਰਹਿੰਦੇ ਸਨ। ਧਾਰਨਾ ਵਾਲੇ ਸ਼ਬਦ ਗਾਉਣ ਵੇਲੇ ਮੈਂ ਵੀ ਉਹਨਾਂ ਨਾਲ ਗਾਉਣ ਲੱਗਦਾ ਸੀ। ਥੋੜ੍ਹਿਆਂ ਦਿਨਾਂ ਵਿੱਚ ਮੈਂ ਸਾਰਿਆਂ ਅੱਖਰਾਂ ਦੀ ਪਛਾਣ ਕਰ ਲਈ ਸੀ। ਇੱਕ ਦਿਨ ਮੈਂ ਆਪਣੇ ਘਰ ਬੈਠਾ ਸਵੇਰੇ ਸਵੇਰੇ ਊੜਾ ਐੜਾ ਆਦਿ ਪੈਂਤੀ ਅੱਖਰ ਅਤੇ ਭਲਾਵੇਂ ਅੱਖਰ ਉੱਚੀ ਉੱਚੀ ਬੋਲ ਕੇ ਪੜ੍ਹ ਰਿਹਾ ਸੀ। ਮੇਰੀ ਆਵਾਜ਼ ਸੁਣ ਕੇ ਗੁਆਂਢੀ ਦਰਸ਼ਨ ਸਿੰਘ ਆਣ ਕੇ ਮੈਨੂੰ ਕਹਿਣ ਲੱਗਾ, ਜੇ ਪੜ੍ਹਨਾ ਸਿੱਖਣਾ ਹੈ ਤਾਂ ਪੰਜਾਬੀ ਦੀ ਮੁਹਾਰਨੀ ਸਿੱਖਣੀ ਬਹੁਤ ਜ਼ਰੂਰੀ ਹੈ। ਮੈਨੂੰ ਮੁਹਾਰਨੀ ਆਉਂਦੀ ਹੈ, ਤੂੰ ਮੇਰੇ ਤੋਂ ਸਿੱਖ ਲਾ। ਤਾਂ ਮੈਂ ਉਸ ਕੋਲੋਂ ਮੁਹਾਰਨੀ ਸਿੱਖਣ ਲੱਗਾ।
ਉਸ ਕਿਹਾ, ਬੋਲ ਮੁਹਾਰਨੀ ਐੜਾ ਮੁਕਤਾ ਆ ਕੰਨਾ। ਮੈਂ ਕਿਹਾ, ਪਹਿਲੇ ਮੈਨੂੰ ਦੱਸ ਐੜਾ ਮੁਕਤਾ ਕੀ ਹੁੰਦਾ ਹੈ ਅਤੇ ਆ ਕੰਨਾ ਕੀ ਹੁੰਦਾ ਹੈ? ਉਸ ਕਿਹਾ, ਮੁਕਤਾ ਤੋਂ ਭਾਵ ਆਜ਼ਾਦ ਸੁਰਖਰੂ ਅੱਖਰ, ਜਿਸ ਅੱਖਰ ਨੂੰ ਕੋਈ ਮਾਤਰਾ ਨਾ ਲੱਗੀ ਹੋਈ ਹੋਵੇ, ਉਹ ਮੁਕਤਾ ਹੁੰਦਾ ਹੈ ਅਤੇ ਜਦੋਂ ਉਸ ਨੂੰ ਕੋਈ ਮਾਤਰਾ ਲੱਗ ਜਾਂਦੀ ਹੈ, ਉਹ ਅੱਖਰ ਆਪਣੀ ਆਵਾਜ਼ ਗਵਾ ਬੈਠਦਾ ਹੈ ਅਤੇ ਉਸ ਮਾਤਰਾ ਦੇ ਅਧੀਨ ਹੋ ਕੇ ਉਸ ਮਾਤਰਾ ਦੀ ਆਵਾਜ਼ ਬੋਲਦਾ ਹੈ। ਇਸੇ ਤਰ੍ਹਾਂ ਐੜੇ ਨੂੰ ਕੰਨਾ ਲੱਗ ਗਿਆ ਅਤੇ ਇਹ ਬਣ ਗਿਆ ਆ ਕੰਨਾ, ਕਿਉਂਕਿ ਐੜੇ ਨੇ ਆਪਣੀ ਆਵਾਜ਼ ਗਵਾ ਦਿੱਤੀ ਹੈ ਅਤੇ ਮਾਤਰਾ ਦੀ ਆਵਾਜ਼ ਆ ਗਈ ਆ ਕੰਨਾ। ਈੜੀ ਨੂੰ ਸਿਹਾਰੀ ਲੱਗਣ ਨਾਲ ਇਸ ਦੀ ਆਵਾਜ਼ ਇਸ ਹੋ ਗਈ, ਬਿਹਾਰੀ ਲੱਗਣ ਨਾਲ ਆਵਾਜ਼ ਈ ਹੋ ਗਈ। ਔਂਕੜ ਲੱਗਣ ਨਾਲ ਊੜੇ ਦੀ ਆਵਾਜ਼ ਉ ਹੋ ਗਈ, ਦੁਲੈਂਕੜ ਲੱਗਣ ਨਾਲ ਊ ਹੋ ਗਈ। ਲਾਮ ਲੱਗਣ ਨਾਲ ਈੜੀ ਦੀ ਆਵਾਜ਼ ਏ ਹੋ ਗਈ, ਦੋ ਲਾਮ ਲੱਗਣ ਨਾਲ ਐੜੇ ਦੀ ਆਵਾਜ਼ ਐ ਹੋ ਗਈ। ਊੜੇ ਦਾ ਮੂੰਹ ਖੁੱਲ੍ਹਾ ਹੋਣ ਕਾਰਨ ਇਸ ਨੂੰ ਹੋੜਾ ਮੰਨ ਲਿਆ ਅਤੇ ਇਸ ਦੀ ਆਵਾਜ਼ ਓ ਹੋ ਗਈ। ਐੜੇ ਨੂੰ ਕਨੌੜਾ ਲੱਗਣ ਨਾਲ ਐੜੇ ਦੀ ਆਵਾਜ਼ ਔ ਹੋ ਗਈ। ਐੜੇ ਦੇ ਉੱਤੇ ਟਿੱਪੀ ਪੈਣ ਨਾਲ ਐੜੇ ਦੀ ਆਵਾਜ਼ ਅੰ ਹੋ ਗਈ। ਐੜੇ ਨੂੰ ਕੰਨਾ ਲੱਗਾ ਹੋਇਆ, ਕੰਨੇ ਦੇ ਉੱਤੇ ਬਿੰਦੀ ਲੱਗਣ ਨਾਲ ਐੜੇ ਦੀ ਆਵਾਜ਼ ਆਂ ਹੋ ਗਈ। ਇਸੇ ਪ੍ਰਕਾਰ ਸਾਰੇ ਅੱਖਰਾਂ ਦੀ ਮੁਹਾਰਨੀ ਸੱਸਾ ਮੁਕਤਾ ਸਾ ਕੰਨਾ, ਹਾਹਾ ਮੁਕਤਾ ਹਾ ਕੰਨਾ, ਕੱਕਾ ਮੁਕਤਾ ਕਾ ਕੰਨਾ ਆਦਿ ਆਦਿ ਸਾਰੇ ਅੱਖਰਾਂ ਦੀ ਮੁਹਾਰਨੀ ਜਾਣੋ। ਐੜਾ ਮੁਕਤਾ ਆ ਕੰਨਾ, ਇਸ ਸਿਹਾਰੀ, ਈ ਬਿਹਾਰੀ, ਊ ਔਂਕੜ, ਊ ਦੁਲੈਂਕੜ, ਏ ਲਾਵਾਂ, ਐ ਦੋ ਲਾਵਾਂ, ਓ ਹੋੜਾ, ਔ ਕਨੌੜਾ, ਅੰ ਟਿੱਪੀ, ਆਂ ਬਿੰਦੀ। ਮੁਹਾਰਨੀ ਮਾਤਰਾਵਾਂ ਦੀਆਂ ਆਵਾਜ਼ਾਂ। ਅ, ਆ, ਇ, ਈ, ਉ, ਊ, ਏ, ਐ, ਓ, ਔ, ਅੰ, ਆਂ। ਜੈਸੇ ਅੱਖਰਾਂ ਨਾਲ ਲਗਾਂ ਮਾਤਰਾਵਾਂ ਲੱਗ ਕੇ ਮਹੱਤਵਪੂਰਨ ਰੋਲ ਅਦਾ ਹੁੰਦਾ ਹੈ, ਭਾਵ ਸ਼ਬਦ ਬਣਦੇ ਹਨ, ਤੈਸੇ ਹੀ ਅੱਖਰ ਦੇ ਉੱਪਰ ਅਧਿਕ ਪੈਰ ਵਿੱਚ ਬਿੰਦੀ ਅਤੇ ਅੱਧਾ ਹਾਹਾ ਲੱਗ ਕੇ ਅਧੂਰੇ ਸ਼ਬਦ ਪੂਰੇ ਹੋ ਜਾਂਦੇ ਹਨ। ਜੈਸੇ ਕਿ ਖੁੱਸ ਕਿਸਮਤ ਵਾਲਾ, ਖੁੱਸੀ ਹੋਈ ਮਾੜੀ ਕਿਸਮਤ ਵਾਲਾ, ਬਿੰਦੀ ਲੱਗਣ ਨਾਲ ਖੁਸ਼ ਕਿਸਮਤ ਵਾਲਾ, ਪ੍ਰਸੰਨ ਚਿੱਤ ਚੰਗੀ ਕਿਸਮਤ ਵਾਲਾ। ਜੈਸੇ ਕਿ ਆਜ ਜਾਂ ਕਾਲ ਅਧੂਰਾ ਸ਼ਬਦ, ਅੱਧਕ ਲੱਗਣ ਨਾਲ ਅੱਜ ਜਾਂ ਕੱਲ੍ਹ ਪੂਰਾ ਸ਼ਬਦ। ਜੈਸੇ ਕਿ ਚੂਲਾ ਅਧੂਰਾ ਸ਼ਬਦ, ਅੱਧਾ ਹਾਹਾ ਲੱਗਣ ਨਾਲ ਚੂਲਾ ਪੂਰਾ ਸ਼ਬਦ, ਭਾਵ ਮਨੁੱਖ ਦੀ ਲੱਤ ਦਾ ਲੱਕ ਹੇਠ ਚੂਲਾ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਫੋਟੋ ਵਾਲਾ ਬਾਲ ਉਪਦੇਸ਼ ਕਾਇਦਾ ਉਸ ਜ਼ਮਾਨੇ 'ਚ ਪੰਜ ਪੈਸੇ ਦਾ ਆਉਂਦਾ ਸੀ। ਮੈਂ ਉਸ ਕਾਇਦੇ ਨੂੰ ਤੋੜ ਮਰੋੜ ਕੇ ਆਪਣੀ ਜੇਬੀ ਵਿੱਚ ਪਾ ਲੈਂਦਾ। ਅੱਖਰ ਯਾਦ ਕਰਨ ਵੇਲੇ ਜੇਬੀ 'ਚੋਂ ਕੱਢਦਾ ਜਾਂ ਅੱਖਰ ਪੁੱਛਣ ਵੇਲੇ ਜੇਬੀ 'ਚੋਂ ਕੱਢਦਾ ਅਤੇ ਫਿਰ ਕਿੰਨਾ ਕਿੰਨਾ ਚਿਰ ਅੱਖਰਾਂ ਦੇ ਪਛਾਣ ਵਾਸਤੇ ਦੇਖਦਾ ਰਹਿੰਦਾ। ਅਜਿਹਾ ਕਰਨ ਨਾਲ ਇੱਕ ਕਾਇਦਾ ਚਾਰ ਪੰਜ ਦਿਨਾਂ 'ਚ ਪਾਟ ਜਾਂਦਾ। ਚਾਰ ਕੁ ਮਹੀਨਿਆਂ 'ਚ ਮੈਂ ਵੀਹ ਕੁ ਕਾਇਦੇ ਖਰੀਦੇ ਹੋਣਗੇ। ਪਰ ਹੁਣ ਮੈਂ ਸਾਰੇ ਅੱਖਰਾਂ ਦੀ ਅਤੇ ਮੁਹਾਰਨੀ ਦੀਆਂ ਲਗਾਂ ਮਾਤਰਾ ਦੀ ਪਛਾਣ ਕਰ ਲਈ ਸੀ। ਬੱਬੇ ਨੂੰ ਬਾ ਕੰਨਾ, ਲੱਲਾ ਬਾਲ, ਗੱਗੇ ਨੂੰ ਗੇ ਲਾਵਾਂ, ਦੱਦਾ ਗੇਂਦ ਅੱਖਰ ਬੋਲ ਕੇ ਪੜ੍ਹ ਲੈਂਦਾ ਸੀ। ਅੱਖਰ ਬੋਲੇ ਬਿਨਾਂ ਪੜ੍ਹਨਾ ਸਿਖਾਲ ਦਊਗੀ, ਤੂੰ ਮੇਰੀ ਧੀ ਨਰੈਣ ਕੌਰ ਦੇ ਕੋਲ ਪੜ੍ਹਨ ਜਾਇਆ ਕਰ। ਪੱਠੇ ਲਿਆ ਕੇ ਮੈਂ ਰੋਜ਼ ਨਰੈਣ ਕੌਰ ਦੇ ਕੋਲ ਪੜ੍ਹਨ ਜਾਣ ਲੱਗਾ, ਜਿਸ ਨੂੰ ਮੈਂ ਤਾਈ ਜੀ ਕਿਹਾ ਕਰਦਾ ਸੀ। ਸਵਖਤੇ ਜਾ ਕੇ ਮੈਂ ਖੂਹ ਤੋਂ ਪੱਠੇ ਵੱਢ ਲਿਆਂਦੇ, ਕੁਤਰ ਕੇ ਮੱਝਾਂ ਨੂੰ ਪਾ ਦਿੱਤੇ। ਮਾਤਾ ਜੀ ਨੇ ਆਖਿਆ, ਹੁਣ ਤੂੰ ਨਰੈਣ ਕੌਰ ਕੇ ਘਰ ਪੜ੍ਹਨ ਚਲੇ ਜਾ। ਮੈਂ ਜਾ ਕੇ ਨਰੈਣ ਕੌਰ ਨੂੰ ਮੱਥਾ ਟੇਕਿਆ, ਕਿਹਾ, ਤਾਈ ਜੀ, ਮੈਨੂੰ ਅੱਖਰ ਬੋਲ ਕੇ ਪੜ੍ਹਨਾ ਆਉਂਦਾ ਹੈ, ਅੱਖਰ ਬੋਲੇ ਬਿਨਾਂ ਪੜ੍ਹਨਾ ਨਹੀਂ ਆਉਂਦਾ। ਮਾਤਾ ਜੀ ਨੇ ਕਿਹਾ ਹੈ ਕਿ ਤੁਸੀਂ ਸਿਖਾਲ ਦਿਓਗੇ। ਤਾਈ ਜੀ ਨੇ ਕਿਹਾ, ਮੁਹਾਰਨੀ ਆਉਂਦੀ ਆ? ਮੈਂ ਕਿਹਾ, ਹਾਂ, ਐੜਾ ਮੁਕਤਾ ਆ ਕੰਨਾ ਈ ਸਿਹਾਰੀ ਈ ਬਿਹਾਰੀ। ਉਸ ਕਿਹਾ, ਇਹ ਨਹੀਂ, ਮਾਤਰਾਵਾਂ ਦੀਆਂ ਆਵਾਜ਼ਾਂ ਦੀ ਪਛਾਣ ਕਰ, ਜੈਸੇ ਕਿ ਅ, ਆ, ਇ, ਈ, ਉ, ਊ, ਏ, ਐ, ਓ, ਔ, ਅੰ, ਆਂ। ਇਹਨਾਂ ਆਵਾਜ਼ਾਂ ਦੀ ਪਛਾਣ ਮੈਨੂੰ ਤਾਈ ਜੀ ਨੇ ਕਰਵਾਈ। ਤਾਈ ਜੀ ਦੀ ਕਿਰਪਾ ਸਦਕਾ ਮੈਂ ਥੋੜ੍ਹੇ ਦਿਨਾਂ ਵਿੱਚ ਬਿਨਾਂ ਅੱਖਰ ਬੋਲੇ ਪੜ੍ਹਨ ਲੱਗ ਪਿਆ ਸੀ। ਇੱਕ ਦਿਨ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰ ਰਹੀ ਮਾਤਾ ਜੀ ਨੇ ਮੈਨੂੰ ਕੋਲ ਸੱਦ ਕੇ ਦੂਸਰੀ ਅਸ਼ਟਪਦੀ 'ਚੋਂ ਕੱਲੀ ਕੱਲੀ ਤੁਕ ਦੇ ਅਰਥ ਸਮਝਾਉਂਦੇ ਕਿਹਾ, ਪਾਪੀ ਮਨੁੱਖ ਨੂੰ ਜਮਦੂਤ ਪਕੜ ਕੇ ਲੈ ਜਾਂਦੇ, ਕੁੱਟਦੇ, ਮਾਰਦੇ, ਘਸੀਟਦੇ, ਧਰਮਰਾਜ ਦੇ ਦਰਬਾਰ 'ਚ ਪੇਸ਼ ਕਰਦੇ। ਬਚਾਉਣ ਲਈ ਕੋਈ ਨਹੀਂ ਆਉਂਦਾ। ਸਿਰਫ ਤੇ ਸਿਰਫ ਪਰਮਾਤਮਾ ਦਾ ਨਾਮ ਬਚਾਉਂਦਾ, ਉਹ ਵੀ ਜੇ ਜਪਿਆ ਹੋਵੇ ਤਾਂ। ਮੈਂ ਤਦ ਹੀ ਨਾਮ ਜਪਦੀ ਹਾਂ, ਤੂੰ ਵੀ ਜਪਿਆ ਕਰ। ਸੁਣ ਕੇ ਮੈਂ ਕਿਹਾ, ਮਾਤਾ ਜੀ, ਇਹ ਸੱਚੀਆਂ ਗੱਲਾਂ? ਮਾਤਾ ਜੀ ਨੇ ਕਿਹਾ, ਹਾਂ, ਬਿਲਕੁਲ ਸੱਚੀਆਂ, ਸੰਤਾਂ ਦੀ ਬਾਣੀ ਆ, ਸੰਤ ਕਦੇ ਝੂਠ ਨਹੀਂ ਬੋਲਦੇ। ਸੰਤ ਕਦੇ ਝੂਠ ਨਹੀਂ ਬੋਲਦੇ। ਉਹ ਦੇਖ ਧਰਮਰਾਜ ਦੇ ਦਰਬਾਰ ਦੀ ਫੋਟੋ। ਇਹ ਫੋਟੋ ਮਾਤਾ ਜੀ ਦੇ ਮਕਾਨ ਵਿੱਚ ਲੱਗੀ ਹੋਈ ਸੀ, ਜਿਸ ਵਿੱਚ ਪਾਪੀਆਂ ਨੂੰ ਜਮਦੂਤ ਧੂ ਧੂ ਕੇ ਲਈ ਜਾਂਦੇ ਦਿਖਾਏ ਗਏ ਸੀ। ਧਰਮ ਰਾਜ ਦੇ ਦਰਬਾਰ ਵਿੱਚ ਬੇਗਾਨਾ ਹੱਕ ਮਾਰਨ ਵਾਲਿਆਂ ਨੂੰ ਉਹਨਾਂ ਦਾ ਮਾਸ ਨੋਚ-ਨੋਚ ਕੇ ਹੱਕ ਵਾਲਿਆਂ ਨੂੰ ਦਿੱਤਾ ਜਾਂਦਾ ਦਿਖਾਇਆ ਗਿਆ ਸੀ। ਪਰਾਈ ਇਸਤਰੀ ਜਾਂ ਪਰਾਇਆ ਪੁਰਸ਼ ਭੋਗਣ ਵਾਲਿਆਂ ਨੂੰ ਲੋਹੇ ਦੇ ਇਸਤਰੀ ਪੁਰਸ਼ ਬਣਾ ਕੇ ਅੱਗ ਨਾਲ ਤਪਾ ਤਪਾ ਕੇ, ਉਹਨਾਂ ਨਾਲ ਲਾ ਲਾ ਕੇ ਸਜ਼ਾ ਦਿੱਤੇ ਜਾਂਦੇ ਦਿਖਾਇਆ ਗਿਆ ਸੀ। ਦੂਜੇ ਪਾਸੇ ਫੋਟੋ ਵਿੱਚ ਦਾਨ ਪੁੰਨ ਕਰਨ ਵਾਲਿਆਂ ਨੂੰ ਸੁੱਖ ਭੋਗਦੇ ਦਿਖਾਇਆ ਗਿਆ ਸੀ। ਤੁਕਾਂ ਦੇ ਅਰਥ ਸੁਣ ਕੇ ਮੈਂ ਬਹੁਤ ਡਰ ਗਿਆ। ਮੇਰਾ ਹਿਰਦਾ ਕੰਬ ਕੇ ਅਤਿਅੰਤ ਭੈਮਾਨ ਹੋ ਗਿਆ। ਫਿਰ ਮਾਤਾ ਜੀ ਨੇ ਕਿਹਾ, ਸਿਮਰਨ ਵਾਲੇ ਇਸ ਦਰਬਾਰ 'ਚ ਨਹੀਂ ਜਾਂਦੇ। ਸਿਮਰਨ ਵਾਲਿਆਂ ਨੂੰ ਰੱਬ ਆਪ ਆਪਣੇ ਦੇਸ਼ ਸੱਚਖੰਡ ਵਿੱਚ ਲੈ ਜਾਂਦਾ ਹੈ ਅਤੇ ਧਰਮਰਾਜ ਜਮਦੂਤਾਂ ਨੂੰ ਕਹਿੰਦਾ, ਸਿਮਰਨ ਵਾਲਿਆਂ ਕੋਲ ਨਾ ਜਾਇਓ, ਨਹੀਂ ਤੇ ਰੱਬ ਸਜ਼ਾ ਦੇਵੇਗਾ। ਮਾੜੀ ਸੰਗਤ, ਮਾੜੇ ਕਰਮਾਂ ਤੋਂ ਇਸੇ ਡਰ ਨੇ ਮੈਨੂੰ ਬਚਾਇਆ ਹੈ। ਧਰਮ ਰਾਜ ਆਪਣੇ ਜਮਦੂਤਾਂ ਨੂੰ ਕਹਿੰਦਾ ਹੈ ਕਿ ਸਿਮਰਨ ਵਾਲਿਆਂ ਕੋਲ ਨਾ ਜਾਇਆ ਕਰੋ, ਰੱਬ ਸਜ਼ਾ ਦੇਵੇਗਾ। ਮੈਂ ਤਦ ਹੀ ਸਿਮਰਨ ਕਰਦੀ ਹਾਂ। ਤੂੰ ਵੀ ਸਤਿਨਾਮ ਦਾ ਸਿਮਰਨ ਕਰਿਆ ਕਰ। ਇਹ ਹੀ ਪਰਮਾਤਮਾ ਦਾ ਨਾਮ ਹੈ ਤੇ ਇਸ ਤੋਂ ਜਮਦੂਤ ਡਰਦੇ ਹਨ। ਸਿਮਰਨ ਵਾਲਿਆਂ ਦਾ ਰੱਬ ਇਮਤਿਹਾਨ ਲੈਂਦਾ। ਇਮਤਿਹਾਨ ਲੈਣ ਸਮੇਂ ਦੁੱਖ, ਤਕਲੀਫਾਂ, ਬਿਪਤਾਵਾਂ ਆਦਿ ਦੇ ਕੇ ਵੇਖਦਾ ਕਿ ਡੋਲਦਾ ਤਾਂ ਨਹੀਂ। ਜਿਹੜਾ ਨਹੀਂ ਡੋਲਦਾ, ਉਸ ਨੂੰ ਰੱਬ ਸ਼ਾਬਾਸ਼ ਦਿੰਦਾ, ਤੂੰ ਡੋਲੀਂ ਨਾ, ਸ੍ਰੀ ਗੁਰੂ ਨਾਨਕ ਦੇਵ ਜੀ ਮਦਦਗਾਰ ਹੈ, ਉਸ ਨੂੰ ਯਾਦ ਕਰਿਆ ਕਰ। ਬਾਣੀ ਵਿਚਾਰ ਵਿਚਾਰ ਕੇ, ਸਮਝ ਸਮਝ ਕੇ ਪੜ੍ਹਿਆ ਕਰ। ਇਸ ਤੋਂ ਪਹਿਲੇ ਮੈਂ ਬਾਣੀ ਦੀਆਂ ਪੋਥੀਆਂ ਪੜ੍ਹਦਾ ਸੀ। ਕੱਲ੍ਹ ਇਤਨੇ ਸਫ਼ੇ ਪੜ੍ਹੇ, ਅੱਜ ਇਤਨੇ ਪੜ੍ਹਾਂਗਾ। ਮਾਤਾ ਜੀ ਦੇ ਕਹਿਣ 'ਤੇ ਮੈਂ ਵਿਚਾਰ ਵਿਚਾਰ ਕੇ ਪੜ੍ਹਨ ਲੱਗਾ ਅਤੇ ਪੜ੍ਹੀਆਂ ਤੁਕਾਂ ਦਾ ਅਰਥ ਪੁੱਛਣ ਲੱਗਾ। ਮਾਤਾ ਜੀ ਨੇ ਕਿਹਾ, ਮਤਲਬ ਸਮਝਣ ਲਈ ਬਾਣੀ ਦੇ ਸਟੀਕ ਪੜ੍ਹਨੇ ਚਾਹੀਦੇ ਹਨ, ਤੂੰ ਸਟੀਕ ਪੜ੍ਹਿਆ। ਮਾਤਾ ਜੀ ਨੇ ਕਿਹਾ, ਤੂੰ ਸਟੀਕ ਪੜ੍ਹਿਆ ਕਰ। ਤਦ ਮੈਂ ਸਟੀਕ Gurbani ਦੇ ਅਰਥਾਂ ਵਾਲੇ ਗੁਟਕੇ ਪੜ੍ਹਨ ਲੱਗਾ। ਉਸ ਜ਼ਮਾਨੇ 'ਚ ਬਿਜਲੀ ਸਾਰਿਆਂ ਘਰਾਂ ਵਿੱਚ ਨਹੀਂ ਹੁੰਦੀ ਸੀ, ਕਿਸੇ ਕਿਸੇ ਘਰ ਹੁੰਦੀ ਸੀ। ਬਾਕੀ ਘਰਾਂ ਵਿੱਚ ਮਿੱਟੀ ਦੇ ਤੇਲ ਦਾ ਦੀਵਾ ਬਾਲਿਆ ਜਾਂਦਾ ਸੀ। ਸਾਡੇ ਘਰ ਵੀ ਮਿੱਟੀ ਦੇ ਤੇਲ ਦਾ ਦੀਵਾ ਹੁੰਦਾ ਸੀ, ਇਸੇ ਨਾਲ ਮੈਂ ਪੜ੍ਹਦਾ ਹੁੰਦਾ ਸੀ।
ਜ਼ਿਮੀਂਦਾਰਾਂ ਦੇ ਘਰੋਂ ਕੰਮ ਕਰਕੇ ਆਉਣਾ, ਆਉਂਦਿਆਂ ਪੜ੍ਹਨ ਲੱਗ ਜਾਣਾ। ਘਰਦਿਆਂ ਸੌਂ ਜਾਣਾ ਕਹਿਣਾ, ਸੌਂ ਜਾ, ਮੈਂ ਪੜ੍ਹਨ ਲੱਗੇ ਰਹਿਣਾ। ਜਾਗ ਆਉਣੀ, ਦੀਵਾ ਜਗਦਾ ਦੇਖ ਕੇ ਕਹਿਣਾ, ਤੂੰ ਅਜੇ ਸੁੱਤਾ ਨਹੀਂ, ਸੌਂ ਜਾ, ਸਵੇਰ ਨੂੰ ਉੱਠਦਾ ਨਹੀਂ ਟਾਈਮ ਨਾਲ। ਅੱਜ ਵਾਂਗ ਟਾਈਮ ਦੇਖਣ ਦੇ ਸਾਧਨ ਨਹੀਂ ਹੁੰਦੇ ਸੀ, ਜਿਸ ਤੋਂ ਟਾਈਮ ਦਾ ਪਤਾ ਲੱਗ ਜਾਵੇ। ਬਚਪਨ ਦੀ ਬੇਫਿਕਰੀ ਵੀ ਸੀ, ਜਿਸ ਕਾਰਨ ਵਾਰ-ਵਾਰ ਸੌਂ ਜਾ ਕਹਿਣ ਦਾ ਵੀ ਅਸਰ ਨਹੀਂ ਹੁੰਦਾ ਸੀ। ਇਸ ਪ੍ਰਕਾਰ ਮਾਤਾ ਜੀ ਦੀ ਦਿੱਤੀ ਸੁਚੱਜੀ ਸਿੱਖਿਆ ਸਦਕਾ ਮੈਂ ਪੜ੍ਹਦਾ ਰਿਹਾ, ਪੜ੍ਹਦਾ ਰਿਹਾ, ਹੁਣ ਵੀ ਪੜ੍ਹਦਾ ਹਾਂ। ਇਸ ਬਜ਼ੁਰਗ ਮਾਤਾ ਜੀ ਦੀਆਂ ਦੋ ਮੱਝਾਂ ਨੂੰ ਪੱਠੇ ਪਾਉਣ ਵਾਸਤੇ ਘਰਦਿਆਂ ਮੈਨੂੰ ਇਸ ਨਾਲ ਨੌਕਰ ਰਖਾਇਆ ਸੀ। ਜਿਸ ਦਿਨ ਮੈਂ ਮਾਤਾ ਜੀ ਦੇ ਘਰ ਪਹਿਲੇ ਦਿਨ ਕੰਮ ਕਰਨ ਗਿਆ, ਉਸ ਦਿਨ ਉਨੱਤੀ ਜੂਨ ਉੱਨੀ ਸੌ ਪੈਂਹਠ ਦਿਨ ਮੰਗਲਵਾਰ ਸੀ। ਦੇਸੀ ਮਹੀਨੇ ਹਾੜ੍ਹ ਦੀ ਸੋਲਾਂ ਤਰੀਕ, ਹਾੜ੍ਹ ਵਦੀ ਅਮਾਵਸ ਭਾਵ ਮੱਸਿਆ ਦਾ ਦਿਨ ਸੀ। ਇਹ ਦਿਨ ਸ਼ਾਮ ਨੂੰ ਮਾਤਾ ਜੀ ਨੇ ਮੈਨੂੰ ਪੋਥੀ ਪੰਜ ਗ੍ਰੰਥੀ ਫੜਾਉਂਦਿਆਂ ਜਪੁਜੀ ਸਾਹਿਬ ਵਿੱਚੋਂ ਮੂਲ ਮੰਤਰ ਦੇ ਪੰਜ ਪਾਠ ਮੋਹਰੇ ਮੋਹਰੇ ਕਰੇ ਤੇ ਮੇਰੇ ਤੋਂ ਮਗਰ ਮਗਰ ਕਰਵਾਉਣ ਉਪਰੰਤ ਪ੍ਰੇਰਨਾ ਕੀਤੀ ਕਿ ਹੁਣ ਤੂੰ ਖੁਦ ਪੜ੍ਹ। ਸਾਲ ਪੂਰਾ ਹੋਣ 'ਤੇ ਮਾਤਾ ਜੀ ਦੀ ਦੋਹਤੀ ਗੁਰਮੇਜ ਕੌਰ, ਜੋ ਪਿੰਡ ਤੇਂਗ ਵਿਆਹੀ ਸੀ, ਦੀ ਪੈਲੀ 'ਚ ਸੇਮ ਪੈ ਗਿਆ ਤਾਂ ਪਰਿਵਾਰ ਸਮੇਤ ਆਣ ਕੇ ਮਾਤਾ ਜੀ ਦੀ ਅੱਧ 'ਤੇ ਪੈਲੀ ਵਾਹੁਣ ਲੱਗੀ। ਹੁਣ ਘਰਦਿਆਂ ਮੈਨੂੰ ਇਸ ਨਾਲ ਨੌਕਰ ਰਖਾ ਦਿੱਤਾ। ਗੁਰਮੇਜ ਕੌਰ ਜੀ ਦੇ ਪਰਿਵਾਰ ਨੇ ਮੈਨੂੰ ਹਲ ਵਾਹੁਣਾ ਸਿਖਾਇਆ, ਸੁਹਾਗਾ ਫੇਰਨਾ ਸਿਖਾਇਆ, ਕਣਕ ਬੀਜਣ ਵੇਲੇ ਕਣਕ ਕੇਰਨ ਦਾ ਤਜਰਬਾ ਸਿਖਾਇਆ, ਜਿੰਦੇ ਨਾਲ ਵੱਟਾਂ ਪਾਉਣ ਵੇਲੇ ਜਿੰਦੇ ਨੂੰ ਨੱਪਣਾ ਕਿਵੇਂ ਹੈ, ਜਿੰਦੇ ਨੂੰ ਖਿੱਚਣਾ ਕਿਵੇਂ ਹੈ, ਜਿੰਦੇ ਨਾਲ ਵੱਟਾਂ ਪਾਉਂਦਿਆਂ ਵੱਟ ਨੂੰ ਸਿੱਧੀ ਕਿਸ ਤਰ੍ਹਾਂ ਲਿਜਾਣਾ ਹੈ, ਨਹਿਰ ਦਾ ਪਾਣੀ ਲਾਉਣ ਵੇਲੇ ਰੌਣੀ ਕਿਵੇਂ ਕਰਨੀ ਅਤੇ ਕਿਆਰੇ ਕਿਵੇਂ ਮੋੜਨੇ ਆਦਿ ਆਦਿ ਸਭ ਤਜਰਬਾ ਮੈਨੂੰ ਇਸੇ ਪਰਿਵਾਰ ਨੇ ਸਿਖਾਇਆ ਹੈ। ਸਾਰਾ ਕੰਮ ਮੁਕਾ ਕੇ ਸੌਣ ਤੋਂ ਪਹਿਲੇ ਮੈਂ ਪਾਠ ਪੜ੍ਹਦਾ ਹੁੰਦਾ ਸੀ। ਪੋਥੀ ਭਗਤ ਬਾਣੀ ਮੈਂ ਪੜ੍ਹ ਰਿਹਾ ਸੀ। ਜਿੱਥੇ ਜੀਅ ਕਰਦਾ ਉੱਥੇ ਰੁਕ ਜਾਂਦਾ ਸੀ। ਗੁਰਮੇਜ ਕੌਰ ਦੀ ਵੱਡੀ ਲੜਕੀ ਨੇ ਮੈਨੂੰ ਕਿਹਾ, ਜਿੱਥੇ ਡੰਡੀ ਲੱਗੀ ਹੈ, ਇੱਥੇ ਰੁਕਿਆ ਕਰ, ਇੱਥੇ ਤੁਕ ਪੂਰੀ ਹੁੰਦੀ ਹੈ। ਸੋ ਉਸੇ ਦਿਨ ਤੋਂ ਮੈਂ ਅਜਿਹਾ ਹੀ ਕਰਨ ਲੱਗਾ। ਪਹਿਲੇ ਮੈਂ ਇਸ ਗੱਲ ਤੋਂ ਵੀ ਅਧੂਰਾ ਸੀ। ਬਜ਼ੁਰਗ ਮਾਤਾ ਜੀ ਤੇ ਤਾਈ ਜੀ ਦੋਨੋਂ ਰਾਧਾ ਸੁਆਮੀ ਮੱਤ ਦੀਆਂ ਧਾਰਨੀ ਹੋਣ ਕਰਕੇ ਹਰ ਐਤਵਾਰ ਰਾਤ ਨੂੰ ਇਹਨਾਂ ਦੇ ਘਰ ਸਤਸੰਗ ਕੀਤਾ ਜਾਂਦਾ। ਸੁਣਨ ਵਾਸਤੇ ਪਿੰਡ 'ਚੋਂ ਬਹੁਤ ਸੰਗਤਾਂ ਆਉਂਦੀਆਂ। ਆਸਾਂ ਮੁਰਾਦਾਂ ਪੂਰੀਆਂ ਹੋਣ 'ਤੇ ਕੜਾਹ ਪ੍ਰਸ਼ਾਦ ਦੀ ਦੇਗ ਬਣਾਈ ਜਾਂਦੀ। ਭੋਗ ਪਾ ਕੇ ਧਾਰਨਾ ਵਾਲੇ ਸ਼ਬਦ ਗਾਉਣ ਉਪਰੰਤ ਪ੍ਰਸ਼ਾਦ ਵਰਤਾ ਕੇ ਸਮਾਪਤੀ ਕੀਤੀ ਜਾਂਦੀ। ਕਥਾ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜਨਮ ਸਾਖੀ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜਨਮ ਸਾਖੀ ਪੜ੍ਹੀ ਜਾਂਦੀ। ਸਮਾਪਤੀ ਹੋਣ ਕੇ ਫਿਰ ਦੁਬਾਰੇ ਇਹਨਾਂ ਦਾ ਪਾਠ ਆਰੰਭ ਕਰ ਦਿੱਤਾ ਜਾਂਦਾ ਸੀ।
ਹੁਣ ਮੈਨੂੰ ਵੀ ਠੀਕ ਤਰ੍ਹਾਂ ਪੜ੍ਹਨਾ ਆ ਗਿਆ ਸੀ। ਬੜੇ ਹੀ ਸਨੇਹ ਭਰੇ ਮਾਹੌਲ ਵਿੱਚ ਸਤਸੰਗ ਵਾਲੇ ਦਿਨ ਰਾਤ ਨੂੰ ਤਾਈ ਜੀ ਨੇ ਮੈਨੂੰ ਪੰਜ ਗ੍ਰੰਥੀ ਫੜਾ ਕੇ ਕਿਹਾ, ਸਾਰੀ ਪੜ੍ਹ ਕੇ ਭੋਗ ਪਾ। ਹੁਣੇ ਸੰਗਤ 'ਚ ਪੰਜ ਪੌੜੀਆਂ ਜਪੁਜੀ ਸਾਹਿਬ ਦੀਆਂ ਪੜ੍ਹ ਕੇ ਆਰੰਭ ਕਰ, ਫਿਰ ਪ੍ਰਸ਼ਾਦ ਵਰਤਾਵਾਂਗੇ। ਸੋ ਅਜਿਹਾ ਹੀ ਕੀਤਾ ਗਿਆ। ਪੋਥੀ ਪੰਜ ਗ੍ਰੰਥੀ ਦਾ ਪਾਠ ਆਰੰਭ ਹੋਇਆ, ਜਿਸ ਨੂੰ ਮੈਂ ਥੋੜ੍ਹੇ ਦਿਨਾਂ 'ਚ ਪੂਰਾ ਕਰ ਲਿਆ। ਫਿਰ ਬਾਈ ਵਾਰਾਂ, ਫਿਰ ਭਗਤ ਬਾਣੀ ਪੜ੍ਹਨ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜਨਮ ਸਾਖੀ, ਜੋ ਭਾਈ ਬਾਲੇ ਵਾਲੀ ਹੈ, ਜਦੋਂ ਇਹ ਪੜ੍ਹੀ ਗਈ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜਨਮ ਸਾਖੀ ਦਸਮ ਗੁਰ ਚਮਤਕਾਰ ਪੜ੍ਹਨ ਵਾਸਤੇ ਦਿੱਤਾ ਗਿਆ। ਆਰੰਭ ਅਤੇ ਭੋਗ, ਅੱਖਰ ਵਾਧੇ ਘਾਟੇ ਆਦਿ ਦੀਆਂ ਅਰਦਾਸਾਂ ਤਾਈ ਜੀ ਨੇ ਹੀ ਕੀਤੀਆਂ। ਹੁਣ ਮੈਂ ਹੋਰ ਗ੍ਰੰਥ ਤਾਈ ਜੀ ਤੋਂ ਪੜ੍ਹਨ ਨੂੰ ਮੰਗੇ ਤਾਂ ਉਸ ਸਮੇਂ ਦੀ ਮੌਜੂਦਾ ਸੰਗਤ ਦੀ ਸਲਾਹ ਨਾਲ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਨੂੰ ਕਹਿ ਕੇ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਹਿਜ ਪਾਠ ਆਰੰਭ ਕਰਵਾ ਕੇ ਮੇਰੇ ਤੋਂ ਭੋਗ ਪਵਾਇਆ ਗਿਆ ਅਤੇ ਇਸ ਤੋਂ ਬਾਅਦ ਮੈਂ Gurbani ਦੇ ਸਟੀਕ ਗ੍ਰੰਥ ਅਤੇ ਇਤਿਹਾਸਕ ਗ੍ਰੰਥ ਪੜ੍ਹਨ ਲੱਗਾ। ਸੰਗਰਾਂਦ ਕਿਸ ਵਾਰ ਹੈ? ਇੱਕ ਦਿਨ ਮੈਨੂੰ ਗੁਰਮੇਜ ਕੌਰ ਜੀ ਦੇ ਪਰਿਵਾਰ ਨੇ ਕਿਹਾ ਕਿ ਗੁਰਦੁਆਰੇ ਦੇ ਭਾਈ ਨੂੰ ਪੁੱਛ ਕੇ ਆ ਕਿ ਸੰਗਰਾਂਦ ਕਿਸ ਵਾਰ ਹੈ। ਮੈਂ ਕਿਹਾ, ਭਾਈ ਨੂੰ ਸੰਗਰਾਂਦ ਕਿਸ ਵਾਰ ਦਾ ਕਿਵੇਂ ਪਤਾ? ਕਹਿੰਦੇ, ਉਸ ਕੋਲ ਲਿਖਿਆ ਹੁੰਦਾ, ਤੂੰ ਪੁੱਛ ਕੇ ਆ। ਮੈਂ ਜਾ ਕੇ ਪੁੱਛਿਆ ਤਾਂ ਭਾਈ ਜੀ ਨੇ ਛੋਟੀ ਜਿਹੀ ਕਿਤਾਬ 'ਚੋਂ ਦੇਖ ਕੇ ਦੱਸ ਦਿੱਤਾ। ਬਸ ਮੈਂ ਇਸ ਗੁੰਝਲ ਵਿੱਚ ਫਸ ਗਿਆ। ਜਿਸ ਕਿਤਾਬ 'ਚੋਂ ਦੇਖ ਕੇ ਦੱਸਿਆ, ਕਿਸ ਨੇ ਲਿਖੀ? ਲਿਖਣ ਵਾਲੇ ਨੂੰ ਸੰਗਰਾਂਦ ਕਿਸ ਵਾਰ ਦਾ ਕਿਵੇਂ ਪਤਾ ਲੱਗਾ ਕਿ ਫਲਾਣੀ ਸੰਗਰਾਂਦ ਫਲਾਣੇ ਵਾਰ? ਇਹ ਸਵਾਲ ਮੈਂ ਹਰੇਕ ਨੂੰ ਪੁੱਛਣਾ ਸ਼ੁਰੂ ਕੀਤਾ, ਪਰ ਕੋਈ ਠੋਸ ਸਬੂਤ ਨਾ ਮਿਲ ਸਕਿਆ। ਫਿਰ ਵੀ ਮੈਂ ਲਿਖਣ ਵਾਲੇ ਨੂੰ ਕਿਵੇਂ ਪਤਾ ਲੱਗਾ ਦੀ ਖੋਜ ਜਾਰੀ ਰੱਖੀ। ਧਰਤੀ ਸੁੱਤੀ ਹੈ ਕਿ ਜਾਗਦੀ? ਇੱਕ ਦਿਨ ਇਸੇ ਪਰਿਵਾਰ ਨੇ ਕਣਕ ਵੱਢਣ ਤੋਂ ਬਾਅਦ ਮੈਨੂੰ ਕਿਹਾ, ਆਪਾਂ ਪੱਠੇ ਬੀਜਣੇ ਆ, ਤੂੰ ਭਾਈ ਜੀ ਨੂੰ ਪੁੱਛ ਕੇ ਆ ਧਰਤੀ ਸੁੱਤੀ ਹੈ ਕਿ ਜਾਗਦੀ। ਪੱਠੇ ਬੀਜਾਂਗੇ ਜੇ ਧਰਤੀ ਜਾਗਦੀ ਹੋਵੇਗੀ ਤਾਂ। ਧਰਤੀ ਵੀ ਸੌਂਦੀ ਆ? ਕਹਿ ਕੇ ਮੈਂ ਹੱਸਣ ਲੱਗਾ। ਕਹਿੰਦੇ, ਸੌਂਦੀ ਆ, ਤੂੰ ਪੁੱਛ ਕੇ ਆ। ਮੈਂ ਜਾ ਕੇ ਪੁੱਛਿਆ, ਭਾਈ ਜੀ ਨੇ ਉਸੇ ਕਿਤਾਬ 'ਚੋਂ ਦੇਖ ਕੇ ਦੱਸ ਦਿੱਤਾ। ਮੈਂ ਇਸ ਸਵਾਲ ਜਵਾਬ ਦੇ ਵਿੱਚ ਵੀ ਫਸ ਗਿਆ। ਉਸੇ ਕਿਤਾਬ 'ਚੋਂ ਦੱਸਣ ਕਰਕੇ ਸਵਾਲ ਉਸੇ ਕਿਤਾਬ ਨਾਲ ਜੁੜ ਗਿਆ। ਕਿਸ ਨੇ ਲਿਖੀ ਹੋਊ ਇਹ ਕਿਤਾਬ? ਉਸ ਨੂੰ ਕਿਵੇਂ ਪਤਾ ਲੱਗਾ ਹੋਊ ਕਿ ਧਰਤੀ ਸੁੱਤੀ ਹੈ ਕਿ ਜਾਗਦੀ? ਇਹ ਸਵਾਲ ਵੀ ਮੈਂ ਹਰੇਕ ਅੱਗੇ ਰੱਖਿਆ, ਪੱਲੇ ਕੁਝ ਨਾ ਪਿਆ, ਪਰ ਕੋਸ਼ਿਸ਼ ਮੈਂ ਫਿਰ ਵੀ ਜਾਰੀ ਰੱਖੀ।
ਟਾਈਮ ਟਾਈਮ ਪੀਸ ਦਾ। ਮਾਤਾ ਜੀ ਦੀ ਮਾਰੂ ਜ਼ਮੀਨ ਨੂੰ ਨਹਿਰ ਦਾ ਪਾਣੀ ਲੱਗਦਾ ਸੀ। ਨਹਿਰ ਦਾ ਪਾਣੀ ਟਾਈਮ ਨਾਲ ਮੋੜਿਆ ਜਾਂਦਾ ਸੀ। ਟਾਈਮ ਦੇਖਣ ਲਈ ਉਦੋਂ ਇੱਕੋ ਇੱਕ ਸਾਧਨ ਟਾਈਮ ਪੀਸ ਹੁੰਦਾ ਸੀ। ਇਸ ਟਾਈਮ ਪੀਸ ਦੇ ਟਾਈਮ ਨੇ ਮੈਨੂੰ ਸੋਚਾਂ ਵਿੱਚ ਪਾ ਕੇ ਸੋਚਣ ਲਈ ਮਜਬੂਰ ਕਰ ਦਿੱਤਾ ਕਿ ਇਸ ਦਾ ਟਾਈਮ ਕਿਸ ਨੇ ਅਤੇ ਕਿਵੇਂ ਬਣਾਇਆ। ਜੈਸੇ ਸੂਰਜ ਦੇ ਚੜ੍ਹਨ ਵੇਲੇ ਸਵੇਰ ਅਤੇ ਦਿਨ ਬਣਿਆ, ਸੂਰਜ ਦੇ ਛਿਪਣ ਵੇਲੇ ਸ਼ਾਮ ਅਤੇ ਰਾਤ ਬਣੀ। ਰਾਤ ਦੇ ਬਾਰਾਂ ਅਤੇ ਦਿਨ ਦੇ ਬਾਰਾਂ ਕਿਸ ਨੇ ਕਿਵੇਂ ਬਣਾਏ? ਸੰਗਰਾਂਦ, ਮੱਸਿਆ, ਪੁੰਨਿਆ, ਧਰਤੀ ਸੁੱਤੀ ਕਿ ਜਾਗਦੀ ਅਤੇ ਟਾਈਮ ਪੀਸ ਦੇ ਟਾਈਮ ਨੇ ਮੈਨੂੰ ਉੱਨੀ ਸੌ ਸਤਾਹਠ ਤੋਂ ਨੱਬੇ ਤੱਕ ਲੋਕਾਂ ਤੋਂ ਪੁੱਛਣ ਲਈ ਮਜਬੂਰ ਕੀਤਾ। ਉੱਨੀ ਸੌ ਨੱਬੇ, ਇਕਾਨਵੇਂ, ਬਾਨਵੇਂ ਤਿੰਨ ਸਾਲ ਮੈਂ ਜੋਤਿਸ਼ ਸਿੱਖਿਆ ਅਤੇ ਨਾਲ ਦੀ ਨਾਲ ਜੋਤਿਸ਼ ਗ੍ਰੰਥਾਂ ਦਾ ਅਧਿਐਨ ਕਰਨ ਤੇ ਉਕਤ ਸਾਰੇ ਪ੍ਰਸ਼ਨਾਂ ਦਾ ਉੱਤਰ ਮੈਨੂੰ ਮਿਲ ਗਿਆ ਹੈ। ਸਤਿਕਾਰਯੋਗ ਮਾਤਾ ਅਤਰ ਕੌਰ ਉਰਫ ਅਤਰੀ ਜੀ, ਸੁਪਤਨੀ ਸਰਦਾਰ ਨਿਹਾਲ ਸਿੰਘ ਜੀ, ਜਿਨ੍ਹਾਂ ਦੀ ਦਿਆਲਤਾ ਕਰਕੇ ਮੈਨੂੰ ਵਿੱਦਿਆ ਪ੍ਰਾਪਤ ਹੋਈ, ਕੋਟਾਨ ਕੋਟ ਪ੍ਰਣਾਮ ਕਰਦਾ ਹੋਇਆ ਧੰਨਵਾਦ ਸਹਿਤ ਇਹਨਾਂ ਬਾਰੇ ਲਿਖਦਾ ਹਾਂ। ਇਹਨਾਂ ਦੇ ਸੁਪੁੱਤਰ ਨਹੀਂ ਹੋਇਆ। ਇੱਕੋ ਇੱਕ ਸੁਪੁੱਤਰੀ ਨਰੈਣ ਕੌਰ ਸੀ, ਜੋ ਬਾਰ ਵਿੱਚ ਛਪੰਜਾ ਚੱਕ ਉਰਫ ਟੁਰਨਾ, ਤਹਿਸੀਲ ਜੜ੍ਹਾਂਵਾਲੀ, ਜ਼ਿਲ੍ਹਾ ਲਾਇਲਪੁਰ, ਸਰਦਾਰ ਰੂੜ ਸਿੰਘ ਸੁਪੁੱਤਰ ਸਰਦਾਰ ਝੰਡਾ ਸਿੰਘ ਨੂੰ ਵਿਆਹੀ ਹੋਈ ਸੀ। ਮੇਰੇ ਬਜ਼ੁਰਗਾਂ ਦਾ ਵੀ ਇਹੋ ਪਿੰਡ ਹੋਣ ਕਰਕੇ ਸ਼ਿਸ਼ਟਾਚਾਰੀ ਤੌਰ 'ਤੇ ਮੈਂ ਇਹਨਾਂ ਨੂੰ ਤਾਇਆ ਜੀ ਅਤੇ ਤਾਈ ਜੀ ਕਹਿੰਦਾ ਹੁੰਦਾ ਸੀ। ਸਰਦਾਰ ਨਿਹਾਲ ਸਿੰਘ ਜੀ ਬਾਰ ਵਿੱਚ ਹੀ ਪਰਿਵਾਰ ਨੂੰ ਸਦੀਵੀਂ ਵਿਛੋੜਾ ਦੇ ਗਏ ਸਨ। ਇਸ ਕਰਕੇ ਮਾਤਾ ਅਤਰ ਕੌਰ ਜੀ ਨੇ ਬਾਰ ਵਾਲੀ ਇੱਕ ਮਰੱਬਾ ਪੈਲੀ ਕੋਟਲੀ ਗਾਜਰਾਂ ਵਿੱਚ ਅਲਾਟ ਕਰਾ ਲਈ, ਤਾਂ ਜੋ ਬਾਅਦ ਵਿੱਚ ਇਹਨਾਂ ਦੀ ਸੁਪੁੱਤਰੀ ਨਰੈਣ ਕੌਰ ਵਾਰਸ ਬਣ ਸਕੇ। ਇਹਨਾਂ ਦੇ ਪਰਿਵਾਰ ਤੋਂ ਫੋਟੋਆਂ ਨਹੀਂ ਲੱਭੀਆਂ, ਇਤਨਾ ਲੇਖ ਹੀ ਦੋਨਾਂ ਨੂੰ ਸਮਰਪਿਤ ਕਰਦਾ ਹਾਂ। ਧੰਨਵਾਦ। ਸ੍ਰੀਮਤੀ ਅਤਰ ਕੌਰ ਜੀ ਦੀ ਦਿੱਤੀ ਪ੍ਰੇਰਨਾ ਸਦਕਾ, ਸ੍ਰੀਮਤੀ ਨਰੈਣ ਕੌਰ ਜੀ ਦੇ ਦਿੱਤੇ ਵਿੱਦਿਅਕ ਗੁਣ ਸਦਕਾ ਦਾਸ ਨਿਗੂਣਾ ਜਿਹਾ ਵਿੱਦਿਆ ਦਾ ਵਾਕਫ ਹੋਇਆ ਹੈ। ਵਿੱਦਿਆ ਕੀ ਹੈ ਦੇ ਪ੍ਰਥਾਏਂ ਦਾਸ ਦੀ ਕਲਮ ਤੋਂ ਵਿਸ਼ੇਸ਼ ਲੇਖ। ਸ੍ਰੀਮਾਨ ਸਰਦਾਰ ਪ੍ਰੀਤਮ ਸਿੰਘ ਉਰਫ ਪ੍ਰੀਤੂ ਸੁਪੁੱਤਰ ਸ੍ਰੀਮਾਨ ਸਰਦਾਰ ਭਗਤ ਸਿੰਘ ਉਰਫ ਭਗਤਾ ਜੀ ਦਾ ਮੈਂ ਵੰਸ਼ਜ ਸੁਪੁੱਤਰ ਹੁੰਦਾ ਹੋਇਆ। ਸ੍ਰੀਮਾਨ ਸਰਦਾਰ ਸਾਧੂ ਸਿੰਘ ਜੀ ਦੀ ਸੁਪੁੱਤਰੀ ਸ੍ਰੀਮਤੀ ਕਰਮ ਕੌਰ ਉਰਫ ਕਰਮੀ ਜੀ ਦੇ ਦਸ ਮਾਸ ਉਦਰ 'ਚ ਵਾਸਾ ਕਰਦਾ ਹੋਇਆ ਮੈਂ। ਸੰਸਾਰਕ ਯਾਤਰਾ 'ਚ ਯਾਤਰੂਆਂ ਸੰਗ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਸਰੇ ਨਾਲ ਲਿਖਦਾ ਹਾਂ ਪ੍ਰਥਾਏਂ ਵਿੱਦਿਆ ਵਿਸ਼ੇਸ਼ ਲੇਖ ਕਾਵਿ।